ਮਿੱਤਰੋ, ਅੱਜ ਅਸੀਂ ਆਏ ਆ ਡੈਮ ਦੇ ਵਿੱਚ, ਪੰਜਾਬ ਦਾ ਡੈਮ ਹੈ ਜੀ। ਤੇ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਵੀ ਇੱਥੇ ਬਾਘ ਰਹਿੰਦਾ, ਜਾਨਵਰ ਰਹਿੰਦੇ ਆ, ਫਿਰ ਵੀ ਅਸੀਂ ਤੁਹਾਡੀ ਖਾਤਰ ਸ਼ਾਮ ਨੂੰ ਆਏ ਆ ਰਿਸਕ ਲੈ ਕੇ, ਠੀਕ ਹੈ। ਹੁਣ ਸਾਡੇ ਕੋਲ ਟਾਈਮ ਨਹੀਂ ਮਿਲਦਾ ਕਿਉਂਕਿ ਸਾਨੂੰ ਕੰਮਾਂ ਕਾਜਾਂ ਤੇ ਵੀ ਜਾਣਾ ਪੈਂਦਾ, ਜਿੱਦਾਂ ਕਿ ਮੈਂ ਪਹਿਲਾਂ ਤੁਹਾਨੂੰ ਦੱਸਿਆ, ਠੀਕ ਹੈ ਜੀ। ਤੇ ਆ ਜੀ ਸਾਡੇ ਮਿੱਤਰ ਸੁਰਿੰਦਰ ਸਿੰਘ ਜੀ, ਠੀਕ ਹੈ। ਇਹ ਅਸੀਂ ਅਸੀਂ ਦੋਨੋਂ ਜਾਣੀ ਕਿ ਕੰਮ ਧੰਦਾ ਵੀ ਕਰਦੇ ਹੁੰਦੇ, ਜਾਣੀ ਕਿ ਸਾਨੂੰ ਯਾਰ ਮਿਸਤਰੀਆਂ ਨਾਲ ਵੀ ਕੰਮ ਤੇ ਜਾਣਾ ਪੈਂਦਾ। ਤੇ ਅਸੀਂ ਝੂਠ ਨਹੀਂ ਮਾਰਦੇ ਆ ਜੀ, ਇਮੋਸ਼ਨਲ ਗੱਲ ਨਹੀਂ ਕਰਦੇ, ਜੋ ਸੱਚਾਈ ਆ ਉਹ ਦੱਸਦੇ ਪਏ ਆ, ਠੀਕ ਹੈ। ਤੇ ਤੁਸੀਂ ਥੋੜਾ ਜਿਹਾ ਸਪੋਰਟ ਦਿਖਾਣਾ ਸਾਨੂੰ। ਅਸੀਂ ਲੋਕੇਸ਼ਨ ਤੇ ਲੈ ਕੇ ਆਇਆ ਤੁਹਾਨੂੰ, ਅੱਗੇ ਅਸੀਂ ਦਿਖਾਵਾਂਗੇ ਇੱਥੇ ਜਿਹੜੀ ਪੁਰਾਣੀ ਕੋਠੀ ਹੈ, ਤੁਹਾਨੂੰ ਸਾਰਾ ਦ੍ਰਿਸ਼ ਦਿਖਾਵਾਂਗੇ ਸਲੈਬਾਂ ਵਗੈਰਾ ਦਾ। ਤੇ ਸੁਰਿੰਦਰੂ ਭਾਜੀ, ਦੱਸੋ ਫਿਰ ਥੋੜਾ ਜਿਹਾ ਪਬਲਿਕ ਨੂੰ ਥੋੜੀ ਜਿਹਾ ਰਾਹ ਰਾਏ ਦਿਓ ਜੀ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਥੋੜੀ ਸਾਨੂੰ ਸਪੋਰਟ ਕਰੋ, ਫਿਰ ਅਸੀਂ ਤਾਂ ਤੁਹਾਡੇ ਵਾਸਤੇ ਚੱਕ ਦਾਂਗੇ ਫੱਟੇ।
ਹਾਂ, ਤੇ ਭਾਜੀ ਦਾ ਕਹਿਣਾ ਇਹ ਹੈ ਵੀ ਸਪੋਰਟ ਕਰੋ, ਕਿਉਂਕਿ ਦੇਖੋ ਜੀ ਸਾਡੇ ਚੈਨਲ ਦੇ ਵੀ ਤਕਰੀਬਨ ਸਤਾਈ ਤੋਂ ਅਠਾਈ ਸਬਸਕ੍ਰਾਈਬਰ ਹੈ ਯਾਰ, ਠੀਕ ਹੈ। ਥੋੜਾ ਜਿਹਾ ਸਪੋਰਟ ਕਰ ਦਿਓ ਯਾਰ, ਤਾਂ ਕਿ ਸਾਨੂੰ ਇੱਕ ਮੋਟੀਵੇਸ਼ਨ ਮਿਲੇ ਤੇ ਯਾਰ ਵੀਡੀਓ ਬਣਾਉਣ 'ਚ ਮਜ਼ਾ ਵੀ ਆਵੇ, ਠੀਕ ਹੈ ਨਾ। ਇੰਜ ਨਾ ਕਰਿਆ ਕਰੋ ਯਾਰ, ਤੁਸੀਂ ਨਾ ਵੀਡੀਓ ਦੇਖ ਲੈਂਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਤੇ ਹੁਣ ਆ ਦੇਖੋ ਜੀ, ਇਹ ਰਾਤ ਦਾ ਵੇਲਾ, ਹੁਣ ਅਸੀਂ ਰਿਸਕ ਲੈ ਕੇ ਆਏ ਆ। ਦੇਖੋ ਜੀ, ਹੁਣ ਆਹ ਜੰਗਲ ਹੈ ਜੀ, ਇੱਥੇ ਆਮ ਬੰਦਾ ਆ ਨਹੀਂ ਸਕਦਾ। ਇਹ ਦੇਖ ਲਓ ਸਾਡੇ ਸਾਹਮਣੇ ਹੈ, ਇੱਥੇ ਆਮ ਬੰਦਾ ਨਹੀਂ ਆ ਸਕਦਾ। ਆਮ ਬੰਦਾ ਆਉਣ ਤੋਂ ਪਹਿਲਾਂ ਸੌ ਵਾਰ ਸੋਚੂਗਾ। ਆਹ ਦੇਖੋ ਜੀ, ਹਰੇਕ ਪਾਸੇ ਮੌਤ ਦਾ ਖਤਰਾ, ਮੌਤ ਦਾ ਖਤਰਾ ਹਰ ਪਾਸੇ। ਦੇਖੋ ਜੀ, ਹੁਣ ਪਤਾ ਨਹੀਂ ਕਿਹੜਾ ਜਾਨਵਰ ਕਿੱਥੇ ਨਿਕਲ ਆਣਾ। ਤੇ ਸੇਫਟੀ ਅੱਜ ਸਾਡੇ ਤੋਂ ਹੈ ਨਹੀਂ। ਆ ਦੇਖੋ ਨਿਹੱਤੇ ਆਏ ਹੋਏ ਆ। ਭਾਜੀ, ਤੁਸੀਂ ਵੀ ਦਿਖਾਓ।
ਕਿਆ?
ਨਿਹੱਤੇ ਆਏ ਹੋਏ ਨਾ ਅਸੀਂ।
<laughs> ਉਹ ਭਾਜੀ, ਜੋ ਮਰਜ਼ੀ ਲੈ ਕੇ ਆ ਜਾਓ, ਜਿੱਲੇ ਹਮਲਾ ਹੋਣਾ ਨਾ।
ਜਿੱਲੇ ਹੋਣਾ ਤਾਂ ਹੋਣਾ ਹੀ ਹੈ।
ਹਾਂ।
ਬਾਕੀ ਮੌਤ ਦੇਣੀ, ਜ਼ਿੰਦਗੀ ਦੇਣੀ ਉਸ ਪਰਮੇਸ਼ਵਰ ਦੇ ਹੱਥ ਤੇ ਹੈ। ਚਲੋ ਮਿਲਦੇ ਆ ਵੀਡੀਓ 'ਚ ਤੇ ਤੁਹਾਨੂੰ ਦਿਖਾਉਂਦੇ ਆ ਫਿਰ ਦ੍ਰਿਸ਼। ਠੀਕ ਹੈ ਭਾਜੀ, ਕਰੀਏ ਸਟਾਰਟ ਫਿਰ ਵੀਡੀਓ?
ਓਕੇ।
ਹਾਂਜੀ, ਚਲੋ ਫਿਰ ਮਿਲਦੇ ਆ ਜੀ ਵੀਡੀਓ 'ਚ। ਦੋਸਤੋ, ਅੱਜ ਅਸੀਂ ਫਿਰ ਆ ਗਏ ਆ Punjab de jungle ਦੇ ਵਿੱਚ। ਸ਼ਾਮ ਨੂੰ ਅਸੀਂ ਆਏ ਆ ਤੇ ਤੁਸੀਂ ਟਾਈਮ ਨੋਟ ਕਰ ਲੈਣਾ, ਛੇ ਵਜੇ ਹੋਏ ਆ, ਛੇ ਜਾਂ ਸਾਢੇ ਛੇ ਵਜੇ ਹੋਏ ਆ। ਤੇ ਇਹ ਸੁਨਸਾਨ ਖੰਡਰ ਹੈ ਜੀ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਹਾਂ। ਇਹ ਸੁਨਸਾਨ ਖੰਡਰ ਹੈ ਜੀ ਤੇ ਲੋਕਾਂ ਦਾ ਇਹ ਕਹਿਣਾ ਵੀ ਇਹ ਖੰਡਰ ਬਹੁਤ ਪੁਰਾਣਾ ਹੈ ਤੇ ਇਦਾਂ ਹੀ ਹੈ ਤੇ ਇੱਥੇ ਕੋਈ ਸਾਫ਼ ਸਫਾਈ ਵੀ ਹੈ ਨਹੀਂ, ਜਿਹਦੇ ਕਰਕੇ ਮੈਂ ਤੁਹਾਨੂੰ ਅੰਦਰੋਂ ਨਹੀਂ ਦਿਖਾ ਸਕਦਾ ਕਿਉਂਕਿ ਸ਼ਾਮ ਦਾ ਵੇਲਾ, ਰਿਸਕ ਵੀ ਹੋ ਸਕਦਾ। ਤੇ ਆਹ ਦੇਖੋ ਜੀ, ਆਹ ਆਪਣੇ ਡੈਮ ਹੈ ਜੀ, ਡੈਮ ਦੇਖੋ ਜੀ ਕਿੰਨਾ ਵਧੀਆ ਡੈਮ ਹੈ। ਤੇ ਇਹ ਬਹੁਤ ਪੁਰਾਣਾ ਜੀ, ਇੱਥੇ ਲੋਕਾਂ ਦਾ ਕਹਿਣਾ ਹੈ ਜੀ ਬਹੁਤ ਪੁਰਾਣੀ ਮਤਲਬ ਇੱਕ ਕੋਠੀ ਜਿਹੀ ਹੈ ਇੱਥੇ ਤੇ ਕਈ ਟਾਈਮ ਤੋਂ ਮਤਲਬ ਚੱਲਦੀ ਆਈ ਹੈ। ਤੇ ਉਹ ਦੇਖੋ ਜੀ ਆਪਣਾ ਡੈਮ ਦਾ ਦ੍ਰਿਸ਼। ਤੇ ਆਹ ਦੇਖੋ ਜੀ, ਚਾਰ ਚੁਫੇਰੇ ਬਿਲਕੁਲ ਹਰਿਆਲੀ ਹੈ। ਇਹ ਹੈ ਜੀ ਆਪਣੇ ਪੰਜਾਬ ਦਾ ਜੰਗਲ।
ਇੱਕ ਵਾਰ ਹੋਰ ਦੇਖ ਲਓ ਜੀ, ਆਹ ਦੇਖੋ ਜੀ। ਤੇ ਹੁਣ ਰਾਤ ਦਾ ਵੇਲਾ, ਹਨੇਰੇ ਦਾ ਵੇਲਾ, ਇਸ ਕਰਕੇ ਅਸੀਂ ਰਾਤ ਨੂੰ ਰਿਸਕ ਨਹੀਂ ਲੈ ਸਕਦੇ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਪਤਾ ਨਹੀਂ ਕੀ ਕੀ ਹੋ ਸਕਦਾ। ਬਾਕੀ ਅਗਲੀ ਅਗਲੀ ਵਾਰ ਜੇ ਅਸੀਂ ਲੋਕੇਸ਼ਨ 'ਤੇ ਆਉਣਾ, ਅਸੀਂ ਦਿਨ ਨੂੰ ਆਵਾਂਗੇ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਅਗਲੇ ਪਾਰਟ ਦੇ ਵਿੱਚ ਪੂਰਾ ਅੰਦਰ ਜਾ ਕੇ ਦਿਖਾਈਏ, ਤੇ ਤੁਸੀਂ ਨਾ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ, ਕਮੈਂਟ ਕਰਨੇ ਆ ਪਿਆਰੇ ਪਿਆਰੇ, ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਨੂੰ ਦੱਸਣਾ ਹੈ। ਤੇ ਇਹ ਦੇਖੋ ਜੀ, ਇੱਕ ਵਾਰੀ ਹੋਰ ਆ ਦੇਖੋ ਜੀ, ਹਰਿਆਲੀ ਹੈ, ਜੰਗਲ, ਪੂਰਾ ਜੰਗਲ ਏਰੀਆ ਜੀ। ਤੇ ਮੈਂ ਤੁਹਾਨੂੰ ਹੁਣ ਆਹ ਦੇਖੋ ਜੀ, ਆਹ ਇਹ ਸਾਡੇ ਪਿੰਡਾਂ 'ਚ ਇਹਨੂੰ ਬੇਰੀ ਵੀ ਕਹਿੰਦੇ ਆ। ਤੇ ਆਹ ਦੇਖੋ ਜੀ, ਜਿਹੜੀ ਮੈਂ ਚੜ੍ਹਾਈ ਹੁਣ ਚੜ੍ਹਨੀ ਆ, ਦੇਖੋ ਇਹ ਚੜ੍ਹਾਈ ਯਾਨੀ ਕਿ ਬੜੀ ਸਲਿੱਪ ਕਰਦੀ ਹੈ। ਹੁਣ ਮੈਂ ਉਹ ਉੱਪਰ ਜਾਣਾ, ਦੇਖੋ ਜੀ, ਆਹ ਉਹ ਦੇਖੋ ਜੀ ਟਿੱਬਾ। ਤੇ ਮੈਂ ਤੁਹਾਨੂੰ ਹੋਰ ਵੀ ਦ੍ਰਿਸ਼ ਦਿਖਾਣ ਦਿਖਾਉਣਾ ਚਾਹੁੰਦਾ, ਥੋੜ੍ਹਾ ਜਿਹਾ ਤੁਹਾਨੂੰ ਡੀਪ ਦਿਖਾਉਣਾ ਚਾਹੁੰਦਾ, ਤਾਂ ਜੋ ਅਸੀਂ ਇੱਥੇ ਰਿਸਕ ਲੈ ਕੇ ਅੱਜ ਆਏ ਆ ਤੇ ਸਾਡਾ ਬਲੌਗ ਕੰਪਲੀਟ ਹੋ ਜਾਵੇ, ਕਿਉਂਕਿ ਇੱਥੇ ਗੱਲ ਗੱਲ ਦੇ ਵਿੱਚ ਜਾਨ ਦਾ ਖਤਰਾ ਰਹਿੰਦਾ ਹੈ। ਤੇ ਅਸੀਂ ਤੁਹਾਡੀ ਖਾਤਰ ਖਤਰਾ ਅਸੀਂ ਮੋਲ ਲੈਂਦੇ ਹਾਂ, ਤੇ ਤੁਸੀਂ ਯਾਰ ਥੋੜ੍ਹਾ ਸਪੋਰਟ ਦਿਖਾਇਆ ਕਰੋ ਆਪਣਾ। ਤੇ ਆਹ ਦੇਖੋ ਜੀ, ਆਹ ਦੇਖੋ, ਆਹ ਤੁਹਾਨੂੰ ਸਲੈਬਾਂ ਜਿਹੀਆਂ ਨਜ਼ਰ ਆਉਣਗੀਆਂ। ਉਮੀਦ ਕਰਦਾ ਹਾਂ ਤੁਹਾਨੂੰ ਸਲੈਬਾਂ ਨਜ਼ਰ ਆ ਆ ਰਹੀਆਂ ਹਨ। ਤੇ ਜਿਹੜੀਆਂ ਸਲੈਬਾਂ ਹੈਗੀਆਂ, ਇਹ ਡੈਮ ਦੀਆਂ ਸਲੈਬਾਂ ਹਨ। ਕਈ ਵਾਰ ਇੱਥੇ ਪਾਣੀ ਜ਼ਿਆਦਾ ਸਟੋਰ ਹੋ ਜਾਂਦਾ ਹੈ ਜੇ, ਇਸ ਕਰਕੇ ਹੀ ਇਹ ਡੈਮ ਬਣਾਇਆ ਗਿਆ ਹੈ। ਬਹੁਤ ਵਧੀਆ ਡੈਮ ਹੈ ਜੀ। ਤੇ ਸਾਡੇ ਸਹਾਇਕ ਸਾਡੇ ਸਹਾਇਕ ਸੁਰਿੰਦਰ ਸਿੰਘ ਜੀ ਪਾਣੀ ਪੀ ਰਹੇ ਆ, ਤੇ ਉਹ ਸਾਡੇ ਨਾਲ ਆਏ ਹੋਏ ਆ। ਭਾਜੀ, ਕਿੱਦਾਂ ਲੱਗ ਰਿਹਾ ਆ ਕੇ? ਭਾਜੀ, ਲੋਕੇਸ਼ਨ ਹੈ ਨਾ, ਅਸੀਂ ਕਾਫੀ ਟਾਈਮ ਬਾਅਦ ਆਏ ਆ, ਤੇ ਥੋੜਾ ਆਪਣੇ ਪਬਲਿਕ ਨੂੰ ਦੱਸ ਵੀ ਦਿਓ ਵੀ ਅਸੀਂ ਲੇਟ ਕਾਤੇ ਹੋ ਰਹੇ ਆ। ਥੋੜਾ ਅਸੀਂ ਆਪਣੀ ਪਬਲਿਕ ਨੂੰ ਦੱਸਣਾ ਚਾਹੁੰਦੇ ਆ ਵੀ ਸਾਡੀ ਵੀ ਕੋਈ ਹੈ ਮਜਬੂਰੀ ਹੈ ਜੀ, ਗਾਹਾਂ ਸਾਨੂੰ ਵੀ ਕੰਮ ਧੰਦਿਆਂ 'ਚ ਜਾਣਾ ਪੈਂਦਾ ਹੈ, ਦਿਹਾੜੀ ਦਾ ਟੱਪਾ ਵੀ ਸਾਨੂੰ ਕਰਨਾ ਪੈਂਦਾ ਹੈ। ਇਹ ਦੇਖੋ ਜੀ, ਲੋਕੇਸ਼ਨ ਦੇਖੋ ਕਿੰਨੀ ਵਧੀਆ ਆ। ਭਾਜੀ ਸਾਡੇ ਬੈਠੇ ਹੋਏ ਆ, ਤੇ ਇਸ ਲੋਕੇਸ਼ਨ ਤੇ ਮੈਂ ਵੀ ਜਾਊਂਗਾ ਬਹੁਤ ਛੇਤੀ। ਇੱਥੇ ਮੈਂ ਵੀ ਜਾ ਰਿਹਾ ਜਿੱਥੇ ਭਾਜੀ ਬੈਠੇ ਆ। ਇਹ ਦੇਖੋ ਜੀ, ਐਂਡ ਤੱਕ ਉਹ ਦਿਖਾਉਂਦਾ ਪਿਆ ਤੁਹਾਨੂੰ ਮੈਂ, ਉਹ ਐਂਡ ਤੱਕ ਦੇਖੋ ਜੀ ਪੂਰਾ ਜੰਗਲ ਦਾ ਦ੍ਰਿਸ਼। ਉਮੀਦ ਕਰਦਾ ਤੁਹਾਨੂੰ ਇੱਥੇ ਜਾਣਕਾਰੀ ਮਿਲੀ ਹੋਣੀ ਹੈ, ਤੇ ਬਹੁਤ ਛੇਤੀ ਆਪਾਂ ਫਿਰ ਇਸ ਲੋਕੇਸ਼ਨ ਤੇ ਆਵਾਂਗੇ ਜੇ ਤੁਹਾਡੇ ਕਮੈਂਟ ਆਏ ਪਿਆਰੇ ਪਿਆਰੇ। ਤੇ ਆ ਜੀ, ਇਹਨੂੰ ਫਲਾਈ ਕਹਿੰਦੇ ਹੈਗੇ ਆ ਸਾਡੇ ਪਿੰਡਾਂ ਦੇ ਵਿੱਚ, ਕਈ ਇਹਨੂੰ ਜੰਗਲੀ ਜੰਗਲੀ ਕਿੱਕਰ ਵੀ ਕਹਿ ਦਿੰਦੇ ਕਈ ਥਾਵਾਂ ਤੇ, ਤੇ ਇਹਨੂੰ ਫਲਾਈ ਕਹਿੰਦੇ ਆ। ਇਹ ਸਾਡੇ ਬੱਕਰੀਆਂ ਉਹ ਖਾਂਦੀਆਂ ਜੀ ਪਿੰਡਾਂ 'ਚ। ਇਹ ਜੀ ਬੇਰੀ ਹੈ ਜੀ, ਆ ਥੋੜਾ ਜ਼ੂਮ ਕਰਕੇ ਦਿਖਾ ਦਿੰਦਾ ਜੀ। ਆ ਬੇਰੀ ਹੈ ਜੀ, ਥੱਲੇ ਖੰਡਰਨੁਮਾ ਕੋਠੀ ਜੀ ਖੜੀ ਹੈ ਕਦੋਂ ਦੀ। ਦੇਖੋ ਜੀ, ਅਸੀਂ ਮੈਂ ਹੁਣ ਸਿਖਰ ਤੇ ਖੜਾ ਜੀ, ਜਿੱਥੇ ਮੈਂ ਕਿਹਾ ਸੀ ਭਾਜੀ ਬੈਠੇ ਆ। ਤੇ ਆਹ ਦੇਖੋ ਜੀ ਕਿੰਨਾ ਵਧੀਆ ਵਿਊ ਹੈ। ਆਹ ਦੇਖੋ ਜੀ ਕਿੰਨੀ ਵਧੀਆ ਸਲੋਪ ਬਣੀ ਹੋਈ ਹੈ।
ਠੀਕ ਹੈ ਜੀ। ਆ ਇੱਧਰ ਵੀ ਮੈਂ ਸਲੋਪ ਦਿਖਾ ਦਿੰਦਾ ਤੁਹਾਨੂੰ, ਆ ਵੀ ਬਣੀ ਹੋਈ ਆ। ਦੇਖੋ ਜੀ, ਜੰਗਲਾਂ 'ਚ ਚਾਰੇ ਪਾਸੇ ਹਰਿਆਲੀ ਹੈ ਜੀ। ਅਸੀਂ ਇਹਨੂੰ ਆਕੜੇ ਕਹਿੰਦੇ ਆ ਸਾਡੇ ਜਿਹੜੇ ਹਰਿਆਲੀ ਹੁੰਦੀ ਜੰਗਲਾਂ 'ਚ। ਤੇ ਉਮੀਦ ਕਰਦਾ ਤੁਹਾਨੂੰ ਬਲੌਗ ਸਾਡਾ ਪਸੰਦ ਆਇਆ ਹੋਊਗਾ ਤੇ ਚੈਨਲ desi blogger P B zero ਸੱਤ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਅਗਲੀ ਲੋਕੇਸ਼ਨ ਤੁਸੀਂ ਕਿਹੜੀ ਦੇਖਣਾ ਚਾਹੋਗੇ, ਆਪਣੀ ਕਮੈਂਟ ਦੇ ਵਿੱਚ ਰਾਏ ਜ਼ਰੂਰ ਦੇਣਾ। ਝਰਨੇ ਵਾਲੀ ਦੇਖਣਾ ਚਾਹੋਗੇ ਜਾਂ ਅੰਬਾਂ ਵਾਲੀ ਦੇਖਣਾ ਚਾਹੋਗੇ, ਤੇ ਅਸੀਂ ਤੁਹਾਨੂੰ ਜ਼ਰੂਰ ਲੈ ਕੇ ਜਾਵਾਂਗੇ ਨਵੀਂ ਤੋਂ ਨਵੀਂ ਲੋਕੇਸ਼ਨ ਤੇ।